ਇਹ ਸਾਡਾ ਮਿਰਚਾਂ ਦਾ ਅਚਾਰ ਜੀ।
ਓਕੇ।
ਇਹ ਸਾਡਾ ਗਾਜਰਾਂ ਦਾ ਅਚਾਰ।
ਸਹੀ ਹੈ ਜੀ।
ਆਪਾਂ ਰੋਜ਼ ਤਿਆਰ ਕਰਨੇ ਖੁਦ।
ਇਹ ਆਪ ਤਿਆਰ ਕਰਦੇ ਸਾਰਾ? ਤੇ ਇਹ ਚਟਣੀ ਕਿਹੜੀ ਰੱਖੀ ਤੁਸੀਂ?
ਚਟਨੀ ਸਾਡੇ ਕੋਲ ਪੂਤਨੇ, ਇਮਲੀ ਤੇ ਅਨਾਰਦਾਨੇ ਦੀ ਚਟਨੀ।
ਇਹ ਆਪ ਤਿਆਰ ਕਰਦੇ ਜੀ?
ਖੁਦ ਤਿਆਰ ਕਰਨੇ, ਰੋਜ਼ ਤਾਜ਼ਾ ਮਾਲ ਬਣਾਈਦਾ ਜੀ।
ਸਹੀ ਹੈ ਜੀ, ਸਹੀ।
ਅਚਾਰ ਵੀ ਰੋਜ਼ ਡੇਲੀ ਪੈਂਦਾ ਜੀ।
ਅੱਛਾ।
ਹਾਂਜੀ।
ਠੀਕ ਹੈ ਜੀ।
ਕੱਲ੍ਹ ਨਹੀਂ ਕੰਮ ਆਉਣਾ ਇਹ। ਹਾਂ। ਹਾਂਜੀ।
ਵਾਹ ਬਈ ਵਾਹ, ਮਹਾਰਾਜ ਪੂਰੀ ਜੈ ਜੈਕਾਰ ਕਰਾਈ ਹੈ ਜੀ ਗੁਰਦਾਸਪੁਰ 'ਚ ਤੁਸੀਂ। ਤੇ ਭਾਜੀ ਮੱਠੀ ਛੋਲੇ ਆਪਾਂ ਸੁਣਿਆ ਜੀ ਕਾਫੀ ਤੁਹਾਡੇ ਫੇਮਸ ਆ ਜੀ।
ਹਾਂਜੀ, ਹਾਂਜੀ।
ਤੇ ਉਹ ਕਰੀਏ ਤਿਆਰ ਜੀ?
ਹਾਂਜੀ, ਹਾਂਜੀ, ਲਓ ਜੀ।
ਮੱਠੀ ਭਾਜੀ ਕਿੱਥੋਂ ਤਿਆਰ ਕਰਵਾਉਂਦੇ ਤੁਸੀਂ?
ਮੱਠੀ ਆਪਾਂ ਖੁਦ ਤਿਆਰ ਕਰਾਉਂਦੇ ਆ।
ਅੱਛਾ।
ਹਾਂਜੀ, ਇਹ ਸਾਡੀ ਮੱਠੀ ਆ ਭਾਜੀ।
ਓਕੇ।
ਤੇ ਬਹੁਤ ਖਸਤਾ ਮੱਠੀ ਆ, ਬਹੁਤ ਵਧੀਆ ਮੱਠੀ ਆ।
ਠੀਕ ਹੈ ਜੀ। ਵਾਹ ਬਈ ਵਾਹ, ਮਹਾਰਾਜ ਐ ਪੂਰੀ ਕੁਰਕਰੀ ਮੱਠੀ ਜੇ ਹੈ। ਲਓ ਜੀ।
ਇਹ ਆ ਲੱਗੇ ਜੀ ਭਾਈ ਚਣੇ।
ਅੱਛਾ ਜੀ, ਇਹ ਆ ਗਏ ਚਣੇ।
ਹਾਂਜੀ।
ਵਾਹ ਬਈ ਵਾਹ।
ਇਹ ਆ ਗਈ ਸਾਡੀ ਚਟਨੀ।
ਓਕੇ।
ਪੂਤਨਾ, ਇਮਲੀ ਤੇ ਅਨਾਰਦਾਨੇ ਦੀ ਚਟਨੀ।
ਠੀਕ ਹੈ ਜੀ।
ਇਹ ਆ ਗਿਆ ਸਾਡਾ ਪਿਆਜ਼।
ਓਕੇ।
ਇਹ ਆ ਲੱਗਾ ਜੀ ਗਾਜਰ ਦਾ ਅਚਾਰ।
ਓਏ ਹੋਏ ਹੋਏ।
ਇਹ ਆ ਲੱਗਾ ਜੀ ਮਿਰਚਾਂ ਦਾ ਅਚਾਰ।
ਵਾਹ।